ਕੱਲ੍ਹ ਬਹੁਤ ਵੱਡੇ ਸਵਾਲ ਪੈਦਾ ਹੋ ਗਏ ਨੇ ਕਿ ਇੱਥੋਂ ਦੀ ਧਰਤੀ ਲਗਾਤਾਰ ਜ਼ਹਿਰੀਲੀ ਹੋ ਰਹੀ ਆ।
ਬਹੁਤ ਜ਼ਿਆਦਾ ਜ਼ਹਿਰ ਪੈ ਗਈ ਜੀ, ਬਹੁਤ ਜ਼ਿਆਦਾ ਜ਼ਹਿਰ ਪੈ ਗਈ। ਜ਼ਹਿਰ ਪਵਾਤੀ ਗ੍ਰੀਨ ਰੈਵੋਲੂਸ਼ਨ ਰਾਹੀਂ ਕਿਸਾਨਾਂ ਨੂੰ, ਭੋਲਿਆਂ ਨੂੰ ਮਗਰ ਲਾ ਕੇ। ਕਿਸਾਨਾਂ ਦਾ ਕਸੂਰ ਨਹੀਂ। ਜ਼ਹਿਰਾਂ ਪਾ ਕੇ ਝਾੜ ਵਧਾ ਕੇ ਕਿਹਦੇ ਪੱਲੇ ਪੈਂਦੇ ਹੋ? ਮੇਰੇ ਭਾਈਚਾਰੇ ਦੇ ਡਾਕਟਰਾਂ ਦੇ। ਸੰਗਰੂਰ 'ਚ ਹੀ 2 ਸਾਲਾਂ 'ਚ 10 ਹਸਪੀਟਲ ਖੁੱਲ੍ਹ ਗਏ। ਕੋਈ ਪਲਾਸਟਿਕ ਅਸੀਂ ਇੰਨਾ ਕੁ ਵਰਤਣ ਲੱਗ ਗਏ, ਹੁਣ ਸਿੱਧ ਹੋ ਗਿਆ ਕਿ ਜਦੋਂ ਡੈੱਡ ਬੋਡੀ ਦੇ ਆਟੋਪਸਾਈ ਦੇ ਜਦੋਂ ਦੇਖਿਆ ਬ੍ਰੇਨ ਨੂੰ ਖੋਲ੍ਹ ਕੇ ਕਿ ਉਹਦਾ ਮਾਈਕਰੋ ਪਲਾਸਟਿਕ ਦੇ ਚਮਚੇ ਚਮਚੇ ਭਰੇ ਪਏ ਨੇ ਬ੍ਰੇਨ ਦੇ ਵਿੱਚ। ਅੱਜ ਦੀ ਰਿਪੋਰਟ ਹੈ ਜਿੱਥੇ ਆਪਾਂ ਬੈਠੇ ਹਾਂ ਸੰਗਰੂਰ 'ਚ, ਹਿੰਦੁਸਤਾਨ ਟਾਈਮ ਦੇ ਵਿੱਚ, ਕਿ ਯੂਰੀਆ ਵਰਤਣ ਦੇ ਵਿੱਚ ਸੰਗਰੂਰ ਇੱਕ ਨੰਬਰ ਤੇ ਇੰਡੀਆ ਦੇ ਵਿੱਚੋਂ। ਜ਼ਹਿਰ ਮਿਲ ਗਈ, ਕੈਂਸਰ ਪੈਦਾ ਹੋ ਗਿਆ, ਗੁਰਦੇ ਫੇਲ ਹੋ ਗਏ ਤੇ ਮੁੜ ਕੇ ਫੇਰ ਉਹੀ ਕਾਰਪੋਰੇਟ ਹਸਪਤਾਲਾਂ ਦੇ ਪੱਲੇ ਪੈ ਗਏ। ਅਸੀਂ ਇਹ ਕਹਿੰਦੇ ਕਿ ਦੱਸੋ ਸਾਨੂੰ, ਤੁਹਾਨੂੰ ਫਾਇਦਾ ਕੀ ਹੋਇਆ ਨਾ ਪੈਸੇ ਦਾ? 2020 ਤੋਂ 5 ਗਾਈਆਂ ਰੱਖੀਆਂ ਹੋਈਆਂ ਜੀ ਸਾਹੀਵਾਲ। 5 ਸਾਲ ਤੋਂ ਜਿਹੜਾ ਚਾਰਾ ਪਾਈਦਾ ਪਿਓਰ ਆਰਗੈਨਿਕ ਆ ਉਹਨਾਂ ਦਾ, ਕਦੇ ਵੀ ਰੇਹ ਨਹੀਂ, ਇੱਕ ਕਿਣਕਾ ਵੀ ਪਾਇਆ, ਕਦੇ ਸਪਰੇਅ ਨਹੀਂ ਕੀਤੀ। ਸਾਡੀ ਮੰਡੀ 'ਚ ਅਸੀਂ ਘਿਓ ਆ ਜਿਹੜਾ 1300 ਰੁਪਏ, ਪਹਿਲਾਂ 1200 ਰੁਪਏ ਕਿਲੋ, 1000 ਸੀ, 1200, ਹੁਣ 1300 ਰੁਪਏ ਕਿਲੋ ਵੇਚਦੇ ਹਾਂ ਮੱਝ ਦਾ। ਗਾਈਆਂ ਦਾ 2000 ਰੁਪਏ ਕਿਲੋ ਵੀ ਸਾਹੀਵਾਲ ਦਾ, ਔਰ ਖੁਸ਼ ਹੋ ਕੇ ਲੋਕ ਲੈ ਕੇ ਜਾਂਦੇ ਨੇ। ਇਹ ਜਿਹੜੀ ਸਬਸਿਡੀ ਦੋ ਫਸਲਾਂ ਤੇ ਦਿੱਤੀ ਨਾ ਜੀ, ਕਣਕ ਝੋਨੇ ਤੇ, ਉਹਨੇ ਮਾਰਤਾ ਕਿਸਾਨ ਨੂੰ।
ਜਿਹੜੇ ਪੰਜਾਬ ਦੇ ਲੋਕ, ਜਿਹੜੇ ਖਿੱਤੇ ਦੇ ਲੋਕ ਇਸ ਕਰਕੇ ਜਾਣੇ ਜਾਂਦੇ ਸੀ ਕਿ ਇੱਥੋਂ ਦੀ ਤੰਦਰੁਸਤੀ ਕਮਾਲ ਦੀ ਆ, ਇੱਥੋਂ ਦੀਆਂ ਫਸਲਾਂ ਕਮਾਲ ਦੀਆਂ ਨੇ, ਇੱਥੋਂ ਦੇ ਖਾਣ ਪੀਣ ਕਮਾਲ ਦੇ ਨੇ ਤੇ ਇੱਥੋਂ ਦੇ ਬੰਦਿਆਂ ਦੇ ਸੁਭਾਅ ਕਮਾਲ ਦੇ ਨੇ, ਹਰ ਗੱਲ ਨੂੰ ਪੁਗਾਉਣ ਵਾਲੇ ਲੋਕ ਨੇ, ਅੱਜ ਕੱਲ੍ਹ ਬਹੁਤ ਵੱਡੇ ਸਵਾਲ ਪੈਦਾ ਹੋ ਗਏ ਨੇ ਕਿ ਇੱਥੋਂ ਦੀ ਧਰਤੀ ਲਗਾਤਾਰ ਜ਼ਹਿਰੀਲੀ ਹੋ ਰਹੀ ਆ। ਯੂਰੀਆ ਅਤੇ DAP ਫਸਲਾਂ ਦੇ ਵਿੱਚ ਧੜਾ ਧੜ ਡਿੱਗ ਰਿਹਾ, ਸਪਰੇਹਾਂ ਜਿਹੜੀਆਂ ਨੇ ਉਹ ਵੀ ਵੱਡੇ ਪੱਧਰ ਤੇ ਸਬਜ਼ੀਆਂ, ਫਲਾਂ ਸਭ ਕਿਤੇ ਹੋ ਰਹੀਆਂ ਨੇ। ਫਿਰ ਸਵਾਲ ਹੁੰਦਾ ਹੈ ਕਿ ਹੁਣ ਅਸੀਂ ਤੰਦਰੁਸਤ ਰਵਾਂਗੇ ਕਿਵੇਂ? ਇਹ ਵੈਸੇ ਵੱਡੀ ਚਰਚਾ ਹੈ, ਵੱਡੀ ਚਿੰਤਾ ਹੈ ਤੇ ਜਦੋਂ ਇਹ ਕਿਸਾਨਾਂ ਨਾਲ ਸਾਂਝੀ ਕਰਦੇ ਹਾਂ, ਉਹ ਕਹਿੰਦੇ ਜੀ ਫਸਲਾਂ ਦਾ ਝਾੜ ਨਹੀਂ ਆਉਂਦਾ ਜੇ ਅਸੀਂ ਜ਼ਹਿਰਾਂ ਨਹੀਂ ਪਾਉਂਦੇ। ਪਰ ਜ਼ਹਿਰਾਂ ਤਾਂ ਪੈਂਦੀਆਂ ਨੇ, ਪਰ ਸਰੀਰ ਨੂੰ ਜਿਹੜੇ ਵੱਡੇ ਨੁਕਸਾਨ ਹੋ ਰਹੇ ਨੇ ਉਹ ਕੀ ਨੇ, ਇਹ ਸਾਰੀ ਗੱਲਬਾਤ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਸ ਟਾਈਮ ਦੇ ਉੱਤੇ ਮੈਂ ਸੰਗਰੂਰ ਦੇ ਵਿੱਚ ਬੈਠਾ ਹੋਇਆ ਤੇ ਮੇਰੇ ਨਾਲ ਡਾਕਟਰ AS ਮਾਨ ਹੋਣਗੇ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਡਾਕਟਰ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿਵੇਂ ਵੇਖਦੇ ਹੋ, ਪਹਿਲਾਂ ਜਦੋਂ ਤੁਸੀਂ ਬਚਪਨ ਦੇ ਵਿੱਚ ਹੋਵੋਗੇ, ਜਿੱਥੋਂ ਵੀ ਪਾਣੀ ਪੀਣਾ ਸੀ ਪੀ ਲੈਂਦੇ ਸੀ, ਜਿੱਥੋਂ ਵੀ ਕੁਝ ਖਾਣਾ ਸੀ ਖਾ ਲੈਂਦੇ ਸੀ, ਸਵਾਲ ਨਹੀਂ ਪੈਦਾ ਹੁੰਦਾ ਸੀ ਕਿ ਜ਼ਹਿਰੀਲਾ ਖਾ ਰਹੇ ਹਾਂ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ
ਅੱਜ ਸਵਾਲ ਪੈਦਾ ਹੁੰਦਾ ਪਾਣੀ ਨੂੰ ਲੈ ਕੇ, ਖਾਣ ਪੀਣ ਨੂੰ ਲੈ ਕੇ, ਇਹਨੂੰ ਕਿਵੇਂ ਵੇਖਦੇ ਹੋ?
ਹਾਂਜੀ ਹਾਂਜੀ। ਬਹੁਤ ਜ਼ਿਆਦਾ ਜ਼ਹਿਰ ਪੈ ਗਈ ਜੀ, ਬਹੁਤ ਜ਼ਿਆਦਾ ਜ਼ਹਿਰ ਪੈ ਗਈ।
ਹੂੰ
ਜ਼ਹਿਰ ਪਵਾਤੀ ਗ੍ਰੀਨ ਰੈਵੋਲੂਸ਼ਨ ਰਾਹੀਂ ਕਿਸਾਨਾਂ ਨੂੰ, ਭੋਲਿਆਂ ਨੂੰ ਮਗਰ ਲਾ ਕੇ।
ਹੂੰ
ਕਿਸਾਨਾਂ ਦਾ ਕਸੂਰ ਨਹੀਂ, ਉਹਨਾਂ ਨੂੰ ਮਗਰ ਲਾ ਕੇ ਕਿ ਤੁਸੀਂ ਮਤਲਬ ਜ਼ਹਿਰਾਂ ਪਾਓ, ਰੇਹਾਂ ਸਪਰੇਹਾਂ ਵਰਤੋ, ਤੁਹਾਡਾ ਝਾੜ ਵਧੂਗਾ।
ਹੂੰ
ਝਾੜ ਵਧਾ ਕੇ ਅਸੀਂ ਕਹਿੰਦੇ ਮਿਲਿਆ ਕੀ? ਮੈਂ ਡਾਕਟਰਾਂ, ਚਲੋ ਡਾਕਟਰ ਦੇ ਮੁੜ ਕੇ ਤੁਸੀਂ ਜ਼ਹਿਰਾਂ ਪਾ ਕੇ ਝਾੜ ਵਧਾ ਕੇ ਕਿਹਦੇ ਪੱਲੇ ਪੈਂਦੇ ਹੋ?
ਹੂੰ
ਮੇਰੇ ਭਾਈਚਾਰੇ ਦੇ ਡਾਕਟਰਾਂ ਦੇ।
ਹੂੰ
ਔਰ ਕਾਰਪੋਰੇਟ ਘਰਾਣਿਆਂ ਨੇ ਵੱਡੇ ਵੱਡੇ ਮਲਟੀ ਸਪੈਸ਼ਲਟੀ ਹਸਪੀਟਲ ਖੁੱਲ੍ਹ ਗਏ, ਕੀ ਉਹਦੇ ਨਾਲ ਬਿਮਾਰੀਆਂ ਰੁਕੀਆਂ ਨੇ?
ਹੂੰ
ਬਿਲਕੁਲ ਨਹੀਂ ਜੀ। ਸੰਗਰੂਰ 'ਚ ਹੀ 2 ਸਾਲਾਂ 'ਚ 10 ਹਸਪੀਟਲ ਖੁੱਲ੍ਹ ਗਏ, ਕੋਈ ਬਿਮਾਰੀਆਂ ਉਦੋਂ ਵੀ ਵਧੀ ਜਾਂਦੀਆਂ ਨੇ, ਸਾਰੇ ਹਸਪਤਾਲ ਭਰੇ ਪਏ ਨੇ, ਸਾਰੇ ਡਾਕਟਰਾਂ ਦੇ ਕਲੀਨਿਕ ਭਰੇ ਪਏ ਨੇ।
ਹੂੰ
ਜ਼ਹਿਰ ਤਾਂ ਇੰਨੀ ਕੁ ਜ਼ਿਆਦਾ ਪੈ ਗਈ ਨਾ ਜੀ, ਹਰ ਫਸਲ ਦੇ ਵਿੱਚ, ਹਰ ਸਬਜ਼ੀ 'ਚ, ਹਰ ਫਰੂਟ ਦੇ ਵਿੱਚ, ਹਰ ਪਾਣੀ ਦੇ ਵਿੱਚ ਜ਼ਹਿਰ ਪੈ ਗਈ, ਹਵਾ 'ਚ ਜ਼ਹਿਰ ਘੁਲ ਗਈ, ਸਾਨੂੰ ਮਾਰਤਾ ਜੀ ਸਾਨੂੰ ਪੰਜਾਬ ਨੂੰ।
ਹੂੰ।
ਜਿਹੜੇ ਪਾਣੀ ਦੀ ਗੱਲ ਚਰਚਾ ਹੁੰਦੀ ਸੀ ਕਿ ਬੜਾ ਸਾਫ਼ ਪਾਣੀ ਹੈ, ਜਿੱਥੋਂ ਦਿਲ ਕਰਦਾ ਧਰਤੀ 'ਚ ਟੋਆ ਪੁੱਟੋ, ਜਿੱਥੇ ਪਾਣੀ ਉੱਚੇ ਹੁੰਦੇ ਉੱਥੋਂ ਪਾਣੀ ਪੀਂਦੇ ਰਹੇ ਸਾਡੇ ਬਜ਼ੁਰਗ। ਪਰ ਅੱਜ ਤਾਂ ਬਹੁਤ ਵੱਡੇ ਸਵਾਲ ਨੇ, ਤੁਸੀਂ ਪਾਣੀ ਨਹੀਂ ਪੀ ਸਕਦੇ ਟੂਟੀ ਵਾਲਾ, ਕਹਿਣਗੇ ਨਹੀਂ ਨਹੀਂ ਜੀ ਤੁਹਾਨੂੰ ਆਰਓ ਦਾ ਪਾਣੀ ਦੇ ਰਹੇ ਹਾਂ। ਸਾਡੀ ਡਿਮਾਂਡ ਹੀ ਹੁੰਦੀ ਹੈ ਵੈਸੇ ਤਾਂ ਵੀ ਆਰਓ ਦਾ ਪਾਣੀ ਦਿਓ ਜੀ।
ਹਾਂ, ਆਰਓ ਦੇ ਆਪਦੇ ਨੁਕਸਾਨ ਨੇ ਜੀ, ਬਹੁਤ ਜ਼ਰੂਰੀ ਤੱਤ ਨਿਕਲ ਜਾਂਦੇ ਨੇ। ਕਾਫੀ ਚਿਰ ਬਾਅਦ ਸਾਨੂੰ ਜਾ ਕੇ ਕਲੀਅਰ ਹੁੰਦਾ ਕਿ ਇਹ ਚੀਜ਼ ਤਾਂ ਮਾੜੀ ਹੈ। ਪਲਾਸਟਿਕ ਅਸੀਂ ਇੰਨਾ ਕੁ ਵਰਤਣ ਲੱਗ ਗਏ, ਹੁਣ ਸਿੱਧ ਹੋ ਗਿਆ ਕਿ ਜਦੋਂ ਡੈੱਡ ਬੋਡੀ ਦੇ ਆਟੋਪਸਾਈ ਦੇ ਜਦੋਂ ਦੇਖਿਆ ਬ੍ਰੇਨ ਨੂੰ ਖੋਲ੍ਹ ਕੇ ਕਿ ਉਹਦਾ ਮਾਈਕਰੋ ਪਲਾਸਟਿਕ ਦੇ ਚਮਚੇ ਚਮਚੇ ਭਰੇ ਪਏ ਨੇ ਬ੍ਰੇਨ ਦੇ ਵਿੱਚ। ਅਸੀਂ ਤਾਂ ਧੜੇ ਧੜੇ ਧੜ ਧੜਾ ਧੜ ਬੋਤਲ ਵਾਲਾ ਪਾਣੀ, ਬੋਤਲ ਵਾਲਾ ਪਾਣੀ ਇੱਕ ਸਟੈਂਡਰਡ ਬਣਾ ਲਿਆ ਵੱਡੀਆਂ ਵੱਡੀਆਂ ਆਫੀਸਰ ਦੇ ਮੀਟਿੰਗਾਂ ਦੇ ਵਿੱਚ, ਈਵਨ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਬਹੁਤ ਥਾਈਂ ਅਸੀਂ ਦੇਖਦੇ ਹਾਂ ਕਿ ਉਹੀ ਪਾਣੀ ਨਿੱਕੀਆਂ ਬੋਤਲਾਂ ਵਾਲਾ ਵਰਤਿਆ ਜਾਂਦਾ। ਇਸ ਦੇ ਵਿੱਚ ਬਿਲਕੁਲ ਸਿੱਧ ਹੋ ਗਿਆ ਕਿ ਮਾਈਕਰੋ ਪਲਾਸਟਿਕ ਤੁਹਾਡੇ ਬ੍ਰੇਨ ਚਲਾ ਜਾਂਦਾ। ਅਤੇ ਜ਼ਹਿਰਾਂ ਜਿਹੜੀਆਂ ਤੁਸੀਂ ਪਾਉਂਦੇ ਹੋ, ਰੇਹਾਂ ਸਪਰੇਹਾਂ, ਅੱਜ ਦੀ ਰਿਪੋਰਟ ਹੈ ਜਿੱਥੇ ਆਪਾਂ ਬੈਠੇ ਹਾਂ ਸੰਗਰੂਰ 'ਚ ਹਿੰਦੁਸਤਾਨ ਟਾਈਮ ਦੇ ਵਿੱਚ ਕਿ ਯੂਰੀਆ ਵਰਤਣ ਦੇ ਵਿੱਚ ਸੰਗਰੂਰ ਇੱਕ ਨੰਬਰ 'ਤੇ ਇੰਡੀਆ ਦੇ ਵਿੱਚੋਂ। ਇੰਨਾ ਦੁੱਖ ਲੱਗਿਆ, ਪੂਰੇ ਇੰਡੀਆ 'ਚੋਂ ਨੰਬਰ 1 'ਤੇ ਹੈ ਯੂਰੀਆ ਵਰਤਣ ਦੇ ਵਿੱਚ। ਤਾਂ ਉਹ ਸਾਰੀ ਜ਼ਹਿਰ ਹੀ ਦੇ ਅੰਦਰ ਜਾ ਰਹੀ ਹੈ ਜੀ। ਇਹਦੇ ਕਰਕੇ ਕੈਂਸਰ, ਇਹਦੇ ਕਰਕੇ ਗੁਰਦੇ ਫੇਲ, ਇਹਦੇ ਕਰਕੇ ਹਾਈਪਰਟੈਂਸ਼ਨ, ਬਲੱਡ ਪ੍ਰੈਸ਼ਰ, ਸ਼ੂਗਰ, ਸਾਰੀਆਂ ਬਿਮਾਰੀਆਂ ਇਹਦੇ ਕਰਕੇ ਹੀ ਨੇ। ਤਾਂ ਇਹਦਾ ਬਹੁਤ ਵੱਡੇ ਪੱਧਰ 'ਤੇ ਪ੍ਰਚਾਰ ਕਰਨ ਦੀ ਲੋੜ ਹੈ ਕਿ ਬਚੋ ਇਸ ਤੋਂ, ਅਤੇ ਨਹੀਂ ਤਾਂ ਤੁਸੀਂ ਮਾਰੇ ਜਾਓਗੇ।
ਜਦੋਂ ਕੈਂਸਰ ਦੀ ਗੱਲ ਹੁੰਦੀ ਹੈ, ਜਦੋਂ ਮਾਲਵਾ ਪੱਟੀ 'ਚ ਦੇਖਦੇ ਆ, ਮੇਰੇ ਪਿੰਡ ਦੇ ਪਿਛਲੇ ਦਿਨਾਂ 'ਚ ਬਹੁਤ ਸਾਰੇ ਮਰੀਜ਼ ਚੜ੍ਹਾਈ ਕਰ ਗਏ, ਜਦੋਂ ਪਤਾ ਲੱਗਿਆ ਉਹਨਾਂ ਨੂੰ ਕੈਂਸਰ ਸੀ, ਬਹੁਤ ਸਾਰੇ ਮਰੀਜ਼ ਬੈੱਡ ਤੇ ਨੇ।
ਹਾਂਜੀ ਹਾਂਜੀ।
ਤਾਂ ਜਦੋਂ ਇਹ ਪਾਣੀ ਹੈ ਜਿਹੜਾ ਸਾਨੂੰ ਜ਼ਿੰਦਗੀ ਦਿੰਦਾ ਸੀ, ਫਸਲਾਂ ਨੂੰ ਲੱਗਦਾ ਸੀ, ਨਹਿਰੀ ਪਾਣੀ ਤੇ ਜ਼ਿੰਦਗੀ ਮਿਲਦੀ ਸੀ, ਅੱਜ ਉਸੇ ਤੋਂ ਡਰ ਲੱਗਣ ਲੱਗ ਗਿਆ ਕਿ ਉਹੀ ਕੈਂਸਰ ਦੇ ਰਿਹਾ। ਕੈਂਸਰ ਦੇ ਹੋਰ ਵੀ ਕਾਰਨ ਨੇ ਡਾਕਟਰ ਸਾਹਿਬ?
ਕੈਂਸਰ ਦੇ ਜਿਹੜੀਆਂ ਅਸੀਂ ਯੂਰੀਆ ਪਾਉਂਦੇ ਹਾਂ, DAP ਪਾਉਂਦੇ ਹਾਂ, ਫਿਰ ਜਿਹੜੀਆਂ ਅਸੀਂ ਸਪਰੇਹਾਂ ਕਰਦੇ ਹਾਂ, ਰਾਊਂਡ ਅਪ ਜੇ ਤਾਂ ਇਹ ਵੀ ਵਰਤਿਆ ਜਾ ਰਿਹਾ ਜਿਹੜਾ ਬੈਨ ਹੈ, ਅਤੇ ਉਹ ਸਾਰੇ ਹੀ ਕਾਰਨ ਬਣਦਾ ਜੀ। ਜਦੋਂ ਅਸੀਂ ਧਰਤੀ ਮਾਂ ਚਲਾ ਗਿਆ, ਧਰਤੀ ਮਾਂ ਚੋਂ ਫਸਲਾਂ 'ਚ ਆ ਗਿਆ, ਪਸ਼ੂਆਂ ਨੂੰ ਚਾਰਾ ਪਾਉਂਦੇ ਆ ਜ਼ਹਿਰੀਲਾ। ਅੱਜ ਹੀ ਮੈਂ ਰਿਪੋਰਟ ਪੜ੍ਹ ਰਿਹਾ ਸੀਗਾ ਕਿ ਜਦੋਂ ਇਹ ਪੜ੍ਹੀ ਨਾ ਕਿ ਹਿੰਦੁਸਤਾਨ ਟਾਈਮ 'ਚ ਵੀ ਯੂਰੀਆ ਇੱਕ ਨੰਬਰ 'ਤੇ ਹੈ, ਕਿਸੇ ਨੇ ਕਿਹਾ ਕਿ ਜਿਹੜਾ ਅੱਜ ਕੱਲ੍ਹ ਚਾਰਾ ਅਚਾਰ ਵਰਤਿਆ ਜਾਂਦਾ ਪਸ਼ੂ ਨੂੰ ਮੱਕੀ ਦਾ, ਪਹਿਲਾਂ ਤਾਂ ਮੱਕੀ ਦੇ ਵਿੱਚ ਇੰਨੀ ਜ਼ਹਿਰ ਪਾ ਕੇ ਕਿਸਾਨ ਵੱਧ ਝਾੜ ਲੈਣ ਦੇ ਮਾਰੇ, ਅਚਾਰ ਬਣਾਉਣ ਦੇ ਬਾਰੇ ਉਹਨੂੰ ਮੱਕੀ ਨੂੰ ਪੈਦਾ ਕਰਦੇ ਨੇ, ਫਿਰ ਉਹ ਅਚਾਰ ਪਾਉਂਦੇ ਨੇ, ਫਿਰ ਉਹ ਉੱਲੀ ਲੱਗੀ ਦੀ ਵੀ ਨਹੀਂ ਪਰਵਾਹ ਕਰਦੇ, ਉਹੀ ਖਵਾਈ ਜਾਂਦੇ ਨੇ। ਤਾਂ ਫਿਰ ਉਹ ਸਾਰਾ ਕੁਝ ਗਾਈਆਂ ਦੇ ਮੱਝਾਂ ਦੇ ਪੇਟ ਚਲਾ ਗਿਆ, ਉੱਥੋਂ ਫਿਰ ਜ਼ਹਿਰ ਸਾਨੂੰ ਦੁੱਧ ਰਾਹੀਂ ਪੈਦਾ ਮਿਲ ਗਈ, ਜ਼ਹਿਰ ਮਿਲ ਗਈ, ਕੈਂਸਰ ਪੈਦਾ ਹੋ ਗਿਆ, ਗੁਰਦੇ ਫੇਲ ਹੋ ਗਏ, ਅਤੇ ਮੁੜ ਕੇ ਫੇਰ ਉਹੀ ਕਾਰਪੋਰੇਟ ਹਸਪਤਾਲਾਂ ਦੇ ਪੱਲੇ ਪੈ ਗਏ। ਅਸੀਂ ਇਹ ਕਹਿੰਦੇ ਕਿ ਦੱਸੋ ਸਾਨੂੰ ਤੁਹਾਨੂੰ ਫਾਇਦਾ ਕੀ ਹੋਇਆ ਨਾ ਪੈਸੇ ਦਾ। ਹਰ ਕਿਸਾਨ ਅੱਜ ਕਰਜ਼ਈ ਹੈ, ਹਰ ਕਿਸਾਨ ਦੀ ਜ਼ਮੀਨ ਲਿਮਟ ਲਈ ਹੋਈ ਹੈ, ਲਿਮਟ ਹੈ ਉਹਦੇ। ਤਾਂ ਬਿਲਕੁਲ ਹੀ ਸਮਝਾਉਣ ਦੀ, ਸਮਝਣ ਦੀ ਲੋੜ ਹੈ ਕਿ ਔਰਗੈਨਿਕ ਫਾਰਮਿੰਗ 'ਤੇ ਅਸੀਂ ਪਿਛਲੇ 5 ਸਾਲਾਂ ਤੋਂ ਇੰਨਾ ਧੂੰਆਂ ਧਾਰ ਪ੍ਰਚਾਰ ਕਰ ਰਹੇ ਹਾਂ, ਕੰਮ ਕਰ ਰਹੇ ਹਾਂ। ਬਹੁਤ ਸੌਖੀ ਹੈ, ਔਰਗੈਨਿਕ ਫਾਰਮਿੰਗ 'ਤੇ ਆ ਜਾਓ, ਇੱਕਦਮ ਨਾ ਆਓ। ਮੈਂ ਕਹਿੰਦਾ ਹੁੰਦਾ ਵਾਰ-ਵਾਰ ਕਿ 10% ਹਰੇਕ ਸਾਲ ਰੱਖ ਲਓ ਹਰ ਕਿਸਾਨ, ਤਾਂ 10 ਸਾਲਾਂ ਦਾ ਟੀਚਾ ਰੱਖ ਲਏ ਸਰਕਾਰ ਕਿ ਔਰਗੈਨਿਕ ਫਾਰਮਿੰਗ ਕਰਾਉਣੀ ਹੈ, ਮੱਝਾਂ ਗਾਈਆਂ ਦੁਬਾਰਾ ਰੱਖ ਲਈਏ, ਉਹਨਾਂ ਨੂੰ ਚਾਰਾ ਜਿਹੜਾ ਹੈਗਾ ਜ਼ਹਿਰ ਰਹਿਤ ਪਾਈਏ। ਅਸੀਂ 2020 ਤੋਂ 5 ਗਾਈਆਂ ਰੱਖੀਆਂ ਹੋਈਆਂ ਜੀ ਸਾਹੀਵਾਲ 5 ਸਾਲ ਤੋਂ ਜਿਹੜਾ ਚਾਰਾ ਪਾਈਦਾ ਪਿਓਰ ਔਰਗੈਨਿਕ ਹੈ ਉਹਨਾਂ ਦਾ, ਕਦੇ ਵੀ ਰੇਹ ਨਹੀਂ, ਇੱਕ ਕਿਣਕਾ ਵੀ ਪਾਇਆ, ਕਦੇ ਸਪਰੇਅ ਨਹੀਂ ਕੀਤੀ।
ਜੀ।
ਉਨੀਆਂ ਹੀ ਵਾਢੀਆਂ ਅਸੀਂ ਬਰਸੀਮ ਦੀਆਂ ਲੈਂਦੇ ਹਾਂ, ਉਨੀ ਚਰੀਆਂ ਦੇ ਲੈਂਦੇ ਹਾਂ, ਉਹਨਾਂ ਦੀ ਗਊ ਮੂਤਰ ਜ਼ਮੀਨ ਫਸਲਾਂ ਲਈ ਵਰਤੀਦਾ। ਤਾਂ ਮਤਲਬ ਲੋਕ ਮਿੰਨਤਾਂ ਕਰਦੇ ਨੇ ਕਿ ਸਾਨੂੰ ਗਾਈਆਂ ਦਾ ਦੁੱਧ ਮਿਲ ਜੇ, ਪਿਓਰ ਹੈ ਇੱਕ ਤਾਂ ਇੱਕ ਗਾਈਆਂ ਦਾ ਅਤੇ ਜ਼ਹਿਰ ਹੀ ਨਹੀਂ, ਤਾਂ ਅਸੀਂ ਫਸਲਾਂ ਸਬਜ਼ੀਆਂ 'ਚ ਇਮੀਡੀਏਟਲੀ ਕਿਸਾਨ ਵੇਚਣ ਦੇ ਲਈ ਅਤੇ ਉਹਨੂੰ ਇੱਕ ਦਿਨ ਪਹਿਲਾਂ ਸਪਰੇਹਾਂ ਕਰਕੇ ਅਗਲੇ ਦਿਨ ਮੰਡੀ 'ਚ ਵੇਚਣ ਲਈ ਲੈ ਆਉਂਦੇ ਆ ਜੀ। ਜਾਂ ਬਹੁਤ ਸਾਰੀ ਆਪਾਂ ਦੇਖਦੇ ਹਾਂ ਕਿ ਜ਼ਹਿਰੀਲੇ ਪਾਣੀਆਂ 'ਚ ਡੁਬੋ ਡੁਬੋ ਕੇ ਚਿੱਟੀ ਸੋਹਣੀ ਕਰਨ ਦੇ ਲਈ, ਹਾਂ, ਅਤੇ ਅਸੀਂ ਖਰੀਦਦੇ ਸੋਹਣੀ ਆ ਜਿਹੜੀ ਚਮਕਦੀ ਹੋਵੇ।
ਉਹਨਾਂ ਨੂੰ ਤਾਜ਼ੀਆਂ ਕਰਨ ਵਾਸਤੇ।
ਤਾਂ ਬਹੁਤ ਵੱਡੀ ਮਾਰ ਪੈ ਰਹੀ ਹੈ। ਸਰਕਾਰਾਂ ਨੂੰ ਚਾਹੀਦਾ ਕਿ ਔਰਗੈਨਿਕ ਫਾਰਮਿੰਗ 'ਤੇ ਬਹੁਤ ਕੰਮ ਕਰਨ ਦੀ ਲੋੜ ਹੈ।
ਡਾਕਟਰ ਸਾਹਿਬ, ਇਹ ਆ ਕਿ ਜਦੋਂ ਤੁਸੀਂ ਪੜ੍ਹਦੇ ਹੋਵੋਗੇ, ਜਿਵੇਂ ਤੁਸੀਂ ਸੰਗਰੂਰ ਦੀ ਗੱਲ ਕੀਤੀ ਜਾਂ ਕਿਸੇ ਵੀ ਸ਼ਹਿਰ ਦੀ ਗੱਲ ਲੈ ਲਓ ਜਾਂ ਬਠਿੰਡਾ ਦੀ ਗੱਲ ਲੈ ਲਓ, ਉਦੋਂ ਬੜੇ ਗਿਣਤੀ ਦੇ ਹਸਪੀਟਲ ਹੁੰਦੇ ਸੀ।
ਹਾਂਜੀ ਹਾਂਜੀ ਹਾਂਜੀ
ਮੇਰੇ ਸ਼ਹਿਰ ਰਾਮਪੁਰਾ ਫੂਲ ਦੇ ਵਿੱਚ ਇੱਕੋ ਡਾਕਟਰ ਮਸ਼ਹੂਰ ਹੁੰਦਾ ਸੀ, ਛੋਟੇ ਛੋਟੇ ਕਲੀਨਿਕ ਹੁੰਦੇ ਸੀ।
ਹਾਂਜੀ ਹਾਂਜੀ ਹਾਂ ਹਾਂ
ਅੱਜ ਰਾਮਪੁਰਾ ਫੂਲ 'ਚ ਵੀ ਕਈ ਵੱਡੇ ਹਸਪੀਟਲ ਨੇ।
ਹਾਂਜੀ ਹਾਂਜੀ ਹਾਂਜੀ
ਇਹ ਜਿਹੜਾ ਹਸਪੀਟਲਾਂ ਦਾ ਧੜਾ ਧੜ ਵਧਣਾ, ਇਹ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਕਿ ਸਰਕਾਰਾਂ ਦੀ ਵੀ ਇੱਕ ਨਲਾਇਕੀ ਰਹੀ ਲੋਕਾਂ ਨੂੰ ਉਹ ਸਮਝਾਉਣ 'ਚ ਜਾਂ ਜਿਹੜਾ ਉਹਨਾਂ ਨੂੰ ਦੇਣਾ ਚਾਹੀਦਾ ਸੀ? ਕਿਉਂਕਿ ਜਦੋਂ ਹੁਣ ਔਰਗੈਨਿਕ ਦੀ ਗੱਲ ਆਉਂਦੀ ਆ, ਕਿਸਾਨ ਕਹਿੰਦਾ ਜੀ ਪੈਦਾ ਤਾਂ ਕਰ ਲਾਂਗੇ, ਸਾਨੂੰ ਭਾਅ ਵੀ ਦੇ ਦਿਓ ਜਾਂ ਸਾਨੂੰ ਥਾਂ ਤਾਂ ਦੇ ਦਿਓ ਜਿੱਥੇ ਅਸੀਂ ਕੁਛ ਕਰ ਲਈਏ।
ਹਾਂਜੀ ਹਾਂ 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 ਹਾਂ,
ਸਰਕਾਰਾਂ ਸਲਾਹਾਂ ਨਹੀਂ ਦਿੰਦੀਆਂ, ਖੇਤੀਬਾੜੀ ਮਹਿਕਮਾ ਵੀ ਉਹਨਾਂ ਦੀ ਬਾਂਹ ਫੜਨ ਨੂੰ ਤਿਆਰ ਨਹੀਂ ਹੁੰਦਾ।
ਤਿਆਰ ਨਹੀਂ। ਅਸੀਂ ਬਿਲਕੁਲ, ਅਸੀਂ ਤਾਂ ਸਭ ਕੁਝ ਕਰਕੇ ਦਿਖਾ ਰਹੇ ਹਾਂ ਜੀ।
ਇਹ ਵੀ ਤਾਂ ਹੈ ਕਾਰਨ। ਹੂੰ।
ਅਸੀਂ ਤਾਂ ਔਰਗੈਨਿਕ ਫਾਰਮਿੰਗ ਖੁਦ ਵੀ ਕਰ ਰਹੇ ਹਾਂ, ਉਹ 'ਤੇ ਲੈਕਚਰ ਵੀ ਕਰਾਉਂਦੇ ਹਾਂ।
ਹਾਂ। ਹੂੰ।
ਉਹਦੇ 'ਚ ਅਸੀਂ ਇੱਕ ਪੇਡ ਗਰੁੱਪ, ਭੂਮੀ ਕੇਂਦਰਿਤ ਗਰੁੱਪ ਬਣਾਇਆ ਹੋਇਆ, ਜਿਹਦੇ 'ਚ ਪਹਿਲਾਂ ਰੱਖਿਆ ਸੀ ਸਾਲ ਦਾ 1200 ਰੁਪਈਆ, ਕਿ ਕਿਸਾਨਾਂ ਨੂੰ ਘਰੇ ਬੈਠਿਆਂ ਨੂੰ ਗੂਗਲ ਮੀਟ 'ਤੇ ਟ੍ਰੇਨਿੰਗ ਦੇਣੀ ਔਰਗੈਨਿਕ ਫਾਰਮਿੰਗ ਦੀ।
ਹਾਂਜੀ। ਹੂੰ।
ਮੈਨੂੰ ਕਿਹਾ, ਡਾਕਟਰ ਮਾਨ ਤੇਰਾ ਦਿਮਾਗ ਖਰਾਬ ਹੈ, ਕਿਸਾਨਾਂ ਨੂੰ ਫੋਨ 'ਤੇ ਔਰਗੈਨਿਕ ਫਾਰਮਿੰਗ ਸਿਖਾਉਂਗੇ?
ਹੂੰ।
ਮੈਂ ਕਿਹਾ ਕੋਈ ਗੱਲ ਨਹੀਂ, ਦਿਮਾਗ ਖਰਾਬ ਹੋਇਆ ਆਪਾਂ ਵਾਪਸ ਲੈ ਲਾਂਗੇ ਫੈਸਲਾ।
ਹੂੰ।
ਗੁਰਪ੍ਰੀਤ ਦਾਬੜੀ ਖਾਨ ਨੂੰ ਮੈਂ ਪੁੱਛਿਆ ਕਿ ਕਿੰਨੇ ਪੈਸੇ ਲਏਗਾ? ਕਹਿੰਦਾ ਜੀ ਮੈਨੂੰ ਤਾਂ 1200 ਹੀ ਬਹੁਤ ਹੈ ਸਾਲ ਦਾ। ਮੈਂ ਫਿਰ ਤਾਂ 100 ਰੁਪਇਆ ਬਣਿਆ। ਕਿੰਨੇ ਲੈਕਚਰ? 4, 25 ਰੁਪਏ ਦਾ ਬਣਿਆ। ਫਿਰ ਅਸੀਂ 2 ਸਾਲਾਂ ਬਾਅਦ ਆਪ 2400 ਕੀਤਾ ਉਹਦਾ, ਕਿ ਹੁਣ 2400 ਰੁਪਇਆ ਇੱਕ ਮਹੀਨੇ ਦਾ 200 ਰੁਪਇਆ ਬਣਿਆ, 4 ਲੈਕਚਰ 50 ਰੁਪਏ ਦਾ ਲੈਕਚਰ, ਇੱਕ ਭੂਮੀ ਕੇਂਦਰਿਤ ਗਰੁੱਪ ਬਣਾਇਆ, ਉਹਦੇ 'ਚ ਸਵਾਲ ਜਵਾਬ ਚੱਲਦੇ ਰਹਿੰਦੇ।
ਹੂੰ। ਹੂੰ। ਹੂੰ।
ਫਿਰ ਅਸੀਂ ਮਤਲਬ ਉਹਦੇ ਵੇਚਣ ਦਾ ਪ੍ਰਬੰਧ ਕੀਤਾ ਜੀ।
ਹੂੰ।
ਮੈਂ ਡਿਪਟੀ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ, ਐਡੀਸ਼ਨਲ ਡਿਪਟੀ ਕਮਿਸ਼ਨਰ ਨਾਲ ਗੱਲ ਕੀਤੀ, ਚੀਫ ਐਗਰੀਕਲਚਰ ਆਫੀਸਰ ਨਾਲ, ਅਤੇ ਅਸੀਂ ਆਪਦੀ ਮੰਡੀ ਲਾਉਣੀ ਸ਼ੁਰੂ ਕਰ ਦਿੱਤੀ, ਸਿੱਧੀ ਮਾਰਕੀਟ ਪੈਦਾ ਕਰਤੀ।
ਹੂੰ।
ਔਰ ਸਾਡਾ 4 ਸਾਲ ਹੋਣ ਵਾਲੇ ਜੀ ਉਸ ਨੂੰ ਸਿੱਧੀ ਮਾਰਕੀਟ ਨੂੰ।
ਹੂੰ।
ਪਹਿਲਾਂ ਇੱਕ ਸਾਲ ਸਾਨੂੰ ਆਤਮਾ ਏਜੰਸੀ ਦੇ ਵਿੱਚੋਂ ਪੈਸੇ ਮਿਲਦੇ ਰਹੇ ਟੈਂਟ ਲਈ।
ਹੂੰ।
ਫਿਰ ਉਹ ਕਹਿੰਦੇ ਵੀ ਸਾਡੇ ਕੋਲ ਹੁਣ ਚੀਫ ਐਗਰੀਕਲਚਰ ਆਫੀਸਰ ਕਹਿੰਦੇ ਪੈਸੇ ਆਉਂਦੇ ਨਹੀਂ। ਮੈਂ ਕਿਸਾਨਾਂ ਨਾਲ ਅਤੇ ਸੈਲਫ ਹੈਲਪ ਗਰੁੱਪ ਵਾਲੀਆਂ ਬੀਬੀਆਂ ਨਾਲ ਮੀਟਿੰਗ ਕੀਤੀ। ਕਹਿੰਦੇ ਕਿ ਵੀ ਕਿੰਨਾ ਮੰਗਦਾ ਟੈਂਟ ਵਾਲਾ? ਮੈਂ ਜੀ 200 ਰੁਪਇਆ, ਦੋ ਇੱਕ ਟੇਬਲ ਦੇਣਾ, ਦੋ ਚੇਅਰ ਉੱਪਰ ਟੈਂਟ। ਕਹਿੰਦੇ ਅਸੀਂ ਤਾਂ ਖੁਸ਼ ਹੋ ਕੇ ਦੇਵਾਂਗੇ, ਸਾਡੀ ਇੰਨੀ ਸੇਲ ਹੁੰਦੀ ਹੈ। ਤਾਂ ਉਦੋਂ ਬਾਅਦ ਅਸੀਂ 3 ਸਾਲ ਤੋਂ ਆਪਣੇ ਆਪ ਸੈਲਫ ਡਿਪੈਂਡੈਂਟ ਅਦਾਰਾ ਬਣਾਇਆ ਹੋਇਆ ਸੀ।
ਹੂੰ।
ਹਰ ਐਤਵਾਰ ਸੰਗਰੂਰ ਮੰਡੀ ਲਾਉਂਦੇ ਹਾਂ ਔਰਗੈਨਿਕ। ਲੋਕਾਂ ਨੂੰ ਦੋ ਧਾਰੀ ਫਾਇਦਾ ਹੋ ਗਿਆ ਜੀ।
ਹੂੰ।
ਕਿਸਾਨਾਂ ਦਾ ਸੈਲਫ ਹੋਮਮੇਡ ਵਿਕਣ ਲੱਗ ਗਿਆ ਔਰ ਲੋਕ ਧੰਨਵਾਦ ਕਰਕੇ ਜਾਂਦੇ ਨੇ। ਮੈਂ ਆਪ ਖੁਦ ਮੰਡੀ 'ਚ ਬੈਠਦਾ ਹਰੇਕ ਐਤਵਾਰ ਨੂੰ ਕਿ ਡਾਕਟਰ ਮਾਨ ਤੁਸੀਂ ਬਹੁਤ ਸਾਡਾ ਫਾਇਦਾ ਕਰਤਾ, ਇੱਕ ਥਾਂ ਸਾਨੂੰ ਸਾਰੇ ਪ੍ਰੋਡਕਟ ਮਿਲਣ ਲੱਗ ਗਏ।
ਹੂੰ।
ਦੂਜੇ ਬਹੁਤ ਸਾਰੇ ਸੋਸ਼ਲ ਵਰਕਰ ਸਾਡੀ ਪ੍ਰੇਜ ਕਰਦੇ ਰਹਿੰਦੇ ਆ। ਮੈਂ ਕਹਿੰਦਾ ਯਾਰ ਸਾਡੀ ਪ੍ਰੇਜ ਦੀ ਨਹੀਂ ਸਾਨੂੰ ਲੋੜ, ਤੁਸੀਂ ਵੀ ਤਾਂ ਫਾਲੋ ਕਰੋ ਨਾ। ਆਪੋ ਆਪਣੇ ਸ਼ਹਿਰਾਂ ਦੇ ਵਿੱਚ, ਹਰ ਸ਼ਹਿਰ, ਹਰ ਕਸਬੇ ਦੇ ਵਿੱਚ, ਹਰ ਕੋਆਪਰੇਟਿਵ ਸੁਸਾਇਟੀ ਦੇ ਨਾਲ ਸਿੱਧੀ ਮਾਰਕੀਟ, ਤੁਹਾਡੇ ਵਾਲੀ ਗੱਲ ਕਿ ਵਿਕਣ ਲੱਗੇ ਕਿਸਾਨਾਂ ਦਾ, ਫੇਰ ਹੀ ਉਹ ਪੈਦਾ ਕਰਨਗੇ। ਤਾਂ ਇਹਦਾ ਬਹੁਤ ਹਰ ਪ੍ਰੈਕਟੀਕਲੀ ਕਰਕੇ ਦਿਖਾਇਆ ਜੀ।
ਮੰਨ ਲਓ ਇਹੀ ਹੈ ਨਾ, ਜੇ ਕਿਸਾਨ ਥੋੜੇ ਜਿਹੇ ਇਸ ਗੱਲੋਂ ਚਿੰਤਾ ਮੁਕਤ ਹੋਣਗੇ ਕਿ ਠੀਕ ਹੈ ਯਾਰ, ਫਸਲ ਪੈਦਾ ਕਰ ਲਈ।
ਹਾਂਜੀ।
ਜੇ ਅੱਜ ਅਸੀਂ ਦੁੱਧ ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਕਿਸਾਨ ਨੇ ਜਿਹੜੇ ਬਹੁਤ ਵਧੀਆ ਦੁੱਧ ਦੇ ਸਕਦੇ ਨੇ, ਪਰ ਉਹਨਾਂ ਨੂੰ ਰੇਟ ਉਹੀ ਮਿਲ ਰਿਹਾ ਜੋ ਦੂਸਰੇ ਕਿਸਾਨ ਪੈਦਾ ਕਰਦੇ ਨੇ।
ਹਾਂ ਹਾਂ ਹਾਂ
ਉਦੋਂ ਸਵਾਲ ਵੱਡੇ ਪੈਦਾ ਹੋ ਜਾਂਦੇ ਨੇ ਨਾ, ਅਗਲਾ ਕਹਿੰਦਾ ਸਾਡੀ ਪਿਓਰਟੀ ਦਾ ਕੀ ਮੁੱਲ ਪਿਆ।
ਸਾਡੀ ਮੰਡੀ 'ਚ ਅਸੀਂ ਘਿਓ ਆ ਜਿਹੜਾ 1300 ਰੁਪਏ, ਪਹਿਲਾਂ 1200 ਰੁਪਏ ਕਿਲੋ, 1000 ਸੀ, 1200, ਹੁਣ 1300 ਰੁਪਏ ਕਿਲੋ ਵੇਚਦੇ ਹਾਂ ਮੱਝ ਦਾ। ਗਾਈਆਂ ਦਾ 2000 ਰੁਪਏ ਕਿਲੋ ਵੀ ਸਾਹੀਵਾਲ ਦਾ, ਔਰ ਖੁਸ਼ ਹੋ ਕੇ ਲੋਕ ਲੈ ਕੇ ਜਾਂਦੇ ਨੇ।
ਇੱਕ ਹੋਰ ਆ ਡਾਕਟਰ ਸਾਹਿਬ, ਜਦੋਂ ਬਲੱਡ ਪ੍ਰੈਸ਼ਰ ਦੀ ਗੱਲ ਕਰਦੇ ਆ ਨਾ, ਉਦੋਂ ਕਈ ਵਾਰੀ ਡਾਕਟਰਾਂ ਦਾ ਹੁੰਦਾ ਹੈ ਕਿ ਇਹ ਜਿਹੜਾ ਘਿਓ ਆ ਦੇਸੀ ਤੁਸੀਂ ਖਾਣਾ ਬੰਦ ਕਰ ਦਿਓ, ਇਹ ਤੁਹਾਡਾ ਬਲੱਡ ਪ੍ਰੈਸ਼ਰ ਨੂੰ ਵਧਾਉਂਦਾ ਹੈ। ਜੇ ਤੁਹਾਨੂੰ ਪਿਓਰ ਮਿਲਦਾ ਜਾਂ ਉਹ ਚੀਜ਼ਾਂ ਮਿਲਦੀਆਂ, ਫਿਰ ਕੋਈ ਫਰਕ ਨਹੀਂ ਪੈਂਦਾ ਹੁੰਦਾ।
ਨਾ ਜੀ, ਇਹ ਤਾਂ ਡਾਕਟਰ ਅਮਰ ਸਿੰਘ ਆਜ਼ਾਦ, ਜਿਹਨਾਂ ਮੈਂ ਤੁਹਾਨੂੰ ਦੱਸਿਆ ਕਿ ਹੁਣ ਤਾਂ ਸਵਰਗਵਾਸ ਹੋ ਚੁੱਕੇ ਨੇ, ਉਹ ਬਹੁਤ ਬੋਲੇ ਸੀ ਕਿ ਐਕਚੁਅਲੀ ਡਾਲਡੇ ਨੇ ਸਾਨੂੰ ਮਾਰਤਾ।
ਅੱਛਾ ਜੀ।
ਡਾਲਡੇ ਨੇ ਸਾਡੀਆਂ ਬਿਮਾਰੀਆਂ ਪੈਦਾ ਕੀਤੀਆਂ ਨੇ। ਦੇਸੀ ਘਿਓ ਬਾਹਰੋਂ ਖਾਦਾ ਤੁਹਾਨੂੰ ਨਹੀਂ ਤੁਹਾਡੇ ਕੋਲੇਸਟ੍ਰੋਲ ਨੂੰ ਵਧਾਉਂਦਾ, ਤੇ ਦੇਸੀ ਘਿਓ ਵਰਤੋ, ਸਰ੍ਹੋਂ ਦਾ ਤੇਲ ਵਰਤੋ। ਪਰ ਉਹੀ ਨਾ ਜੀ, ਸਾਡੀਆਂ ਜਾਂ ਤਾਂ ਇੱਦਾਂ ਦੀਆਂ ਮੰਡੀਆਂ ਹੋਣ ਜਿੱਥੇ ਅਡਲਟਰੇਟਡ ਚੀਜ਼ਾਂ ਨਾ ਮਿਲਣ, ਪੂਰੇ ਵਿਸ਼ਵਾਸ ਪਾਤਰ ਕਿਸਾਨ ਸਰ੍ਹੋਂ ਦਾ ਤੇਲ। ਸਾਡੇ ਹੁਣ ਦੋ ਧਿਰਾਂ ਨੇ, ਦੋ ਕਿਸਾਨ ਨੇ, ਉਹ ਆਪਣੇ ADC development ਨੇ ਕੋਲਡ ਪ੍ਰੈਸਡ ਕੋਹਲੂ ਦਿੱਤੇ ਹੋਏ ਨੇ ਵੂਡਨ ਦੇ ਉਹਨਾਂ ਨੂੰ, ਉਹਦੇ ਨਾਲ ਕੱਢ ਕੇ ਲਿਆਉਂਦੇ ਨੇ ਹਰ ਤਰ੍ਹਾਂ ਦਾ ਤੇਲ ਜੀ। ਘਰਾਂ ਦੇ ਵਿੱਚ ਮੱਝਾਂ ਗਾਈਆਂ ਰੱਖੀਆਂ ਸਨ, ਅਸੀਂ ਵੈਰੀਫਾਈ ਕੀਤਾ ਹੋਇਆ, ਉਹਦਾ ਉਹ ਘਿਓ ਲੈ ਕੇ ਆਉਂਦੇ ਨੇ। ਤਾਂ ਸ਼ੁੱਧ ਘਿਓ, ਸ਼ੁੱਧ ਦੁੱਧ ਤੇ ਸ਼ੁੱਧ ਤੇਲ ਮਿਲਣਾ, ਤੇ ਕੁੜੀਆਂ ਨੇ ਉਹ ਸਾਡੇ ਗਰੁੱਪ ਦੇ ਵਿੱਚ ਜਿਹੜੀਆਂ ਉਹ ਸਾਗ ਬਣਾ ਕੇ ਲਿਆਉਂਦੀਆਂ ਨੇ, ਖੱਟੀ ਲੱਸੀ ਘਰੋਂ ਲੈ ਕੇ ਆਉਂਦੇ ਨੇ, ਪਨੀਰ ਲੈ ਕੇ ਆਉਂਦੀਆਂ ਨੇ। ਗੁੜ ਸ਼ੱਕਰ ਇੰਨਾ ਜ਼ਿਆਦਾ ਅਵੇਅਰ ਹੋ ਗਏ ਲੋਕੀ, ਜੇ ਇੰਨਾ ਗੁੜ ਸ਼ੱਕਰ ਮਿਲਦਾ ਜਿਹੜਾ ਸਾਫ਼ ਸੁਥਰੇ ਢੰਗ ਨਾਲ ਤਿਆਰ ਕੀਤਾ, ਬਹੁਤ ਸਾਰੇ ਔਰਗੈਨਿਕ ਵੀ ਪੈਦਾ ਕਰਦੇ ਨੇ ਗੰਨਾ। ਤਾਂ ਮਤਲਬ ਇਹ ਚੀਜ਼ਾਂ ਤਾਂ ਬਹੁਤ ਲੋੜ ਹੈ। ਮੈਂ ਇੱਕ ਦਿਨ ਕਿਸੇ ਮਰੀਜ਼ ਨਾਲ ਮੈਨੂੰ ਜਾਣਾ ਪਿਆ, ਕੈਂਸਰ ਦੀ ਤੁਸੀਂ ਗੱਲ ਕੀਤੀ, ਟਾਟਾ ਮੈਮੋਰੀਅਲ ਕੈਂਸਰ ਇੰਸਟੀਚਿਊਟ ਹੈ ਸੰਗਰੂਰ ਸਿਵਲ ਹਸਪਤਾਲ ਦੇ ਵਿੱਚ। ਨੋ ਡਾਊਟ ਬਹੁਤ ਸਾਰੇ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਹੋ ਗਿਆ। ਅੱਗੇ ਬੀਕਾਨੇਰ ਭੇਜਦੇ ਸੀ, ਬੀਕਾਨੇਰ ਟ੍ਰੇਨ ਵੱਜਦੀ ਸੀ, ਬਠਿੰਡੇ ਤੋਂ ਚੱਲਦੀ ਸੀ, ਪਰ ਲੋਕ ਕੁਰਬਲ ਕੁਰਬਲ ਕਰਦੇ, ਅੰਦਰ ਵੀ ਭਰਿਆ ਪਿਆ, ਬਾਹਰੋਂ ਵਿਹੜਾ ਭਰਿਆ ਪਿਆ, ਬਾਹਰੋਂ ਬੈਂਚ ਭਰੇ ਪਏ। ਤਾਂ ਅਸੀਂ ਕਹਿੰਦੇ ਕੈਂਸਰ ਕਿਉਰ ਕਰਨਾ ਕੋਈ ਹੱਲ ਨਹੀਂ ਹੈ, ਕੈਂਸਰ ਪੈਦਾ ਨਾ ਹੋਵੇ ਇਸ ਤੇ ਕੰਮ ਕਰਨ ਦੀ ਲੋੜ ਹੈ। ਉਹ ਹੈਗਾ ਆਰਗੈਨਿਕ ਫਾਰਮਿੰਗ, ਔਰ ਬਹੁਤ ਸੌਖੇ ਢੰਗ ਨੇ ਜੀ, ਬਹੁਤ ਜ਼ਿਆਦਾ ਸੌਖੇ ਢੰਗ ਅਸੀਂ ਸਮਝਾਉਂਦੇ ਰਹਿੰਦੇ ਹਾਂ। ਅੱਜ ਵੀ ਮੈਂ ਲਿਖ ਕੇ ਹਟਿਆ ਫੇਸਬੁੱਕ ਤੇ ਕਿ ਗੁਰੂਓ ਤੁਸੀਂ ਖੇਤੀ ਨੂੰ ਸੁਧਾਰ ਲਓ ਆਪਦੀ ਨੂੰ, ਬਿਮਾਰੀਆਂ ਤੋਂ ਬਚ ਜਾਓਗੇ।
ਨਾਲੇ ਸਾਡੇ ਬਾਬੇ ਨੇ ਤਾਂ ਕਿਹਾ ਕਿ ਉੱਤਮ ਖੇਤੀ ਆ, ਇਸ ਤੋਂ ਉੱਤਮ ਹੈ ਹੀ ਨਹੀਂ ਕੁਛ।
ਉੱਤਮ ਹੈ ਹੀ ਨਹੀਂ। ਹਾਂ ਹਾਂ ਹਾਂ।
ਤਾਂ ਡਾਕਟਰ ਸਾਹਿਬ ਇੱਕ ਇਹ ਹੋਰ ਆ ਕਿ ਜਦੋਂ ਨਾ ਅਸੀਂ ਇਸ ਤਰੀਕੇ ਨਾਲ ਗੱਲਬਾਤ ਕਰਦੇ ਹਾਂ, ਜਦੋਂ ਹੁਣ ਤੁਸੀਂ ਪੁਰਾਣੇ ਸਾਡੇ ਪਰਿਵਾਰਾਂ ਨੂੰ ਵੇਖੋਗੇ, ਉਹਨਾਂ ਦੇ ਰਸੋਈ ਦੇ ਵਿੱਚ ਦੋ ਤਿੰਨ ਚੀਜ਼ਾਂ ਆਉਂਦੀਆਂ ਹੁੰਦੀਆਂ ਸੀ। ਇੱਕ ਤਾਂ ਨਮਕ ਆਉਂਦਾ ਸੀ, ਇੱਕ ਸਿੱਖਾਂ ਦੀ ਡੱਬੀ ਸਾਡੇ ਮਾਲਵੇ ਵਾਲੇ ਚਾਹ ਪੱਤੀ ਹੁੰਦੀ ਸੀ।
ਇੱਕ ਚਾਹ ਪੱਤੀ ਬਸ,
ਉਸ ਤੋਂ ਬਾਅਦ ਜਿੰਨਾ ਰਸੋਈ ਦਾ ਸਮਾਨ ਸੀ ਉਹ ਪੈਦਾ ਖੁਦ ਕਰਦੇ ਸੀ। ਪਰ ਅੱਜ ਅਸੀਂ ਦੇਖਦੇ ਹਾਂ ਕਿ ਪਿੰਡਾਂ ਦੇ ਲੋਕ ਵੀ ਇੰਨੇ ਵੱਡੇ ਪੱਧਰ ਤੇ ਕਾਰਪੋਰੇਟ ਘਰਾਣਿਆਂ ਨਾਲ ਜੁੜੇ ਨੇ, ਉਹ ਮੌਲਾਂ ਤੱਕ ਪਹੁੰਚ ਕਰ ਰਹੇ ਨੇ, ਵੱਡੀਆਂ ਮਾਰਕੀਟਾਂ ਤੱਕ ਪਹੁੰਚ ਕਰ ਰਹੇ ਨੇ। ਇਹ ਵੀ ਕਿਤੇ ਨਾ ਕਿਤੇ ਵੱਡਾ ਨੁਕਸਾਨ ਸਾਡਾ ਹੋਇਆ।
ਹਾਂ, ਇਹ ਜਿਹੜੀ ਸਬਸਿਡੀ ਦੋ ਫਸਲਾਂ ਤੇ ਦਿੱਤੀ ਨਾ ਜੀ, ਕਣਕ ਝੋਨੇ ਤੇ, ਉਹਨੇ ਮਾਰਤਾ ਕਿਸਾਨ ਨੂੰ। ਉਹਦੇ 'ਚ ਉਲਝ ਕੇ ਰਹਿ ਗਏ ਕਿਸਾਨ। ਬਾਕੀ ਸਾਰੀਆਂ, ਜਿਵੇਂ ਤੁਸੀਂ ਕਹਿੰਦੇ ਹੋ ਕਿ ਅੱਗੇ ਚਾਹ ਪੱਤੀ ਤੇ ਨਮਕ ਲੈਣਾ ਪੈਂਦਾ ਸੀ, ਸਾਰੀਆਂ ਫਸਲਾਂ ਬੀਜਦੇ ਸੀ, ਪਰ ਸਾਡੇ ਕਿਸਾਨ ਤਾਂ ਬੀਜਦੇ ਆ ਜੀ ਹੁਣ ਵੀ, ਜਿਹੜੇ ਸਾਡੇ ਨਾਲ ਜੁੜੇ ਹੋਏ ਨੇ ਉਹ ਸਾਰਾ ਕੁਝ ਰਸੋਈ ਵਾਲਾ ਬੀਜਦੇ ਵੀ ਨੇ, ਅਸੀਂ ਵੇਚਦੇ ਵੀ ਹਾਂ, ਔਰ ਉਹ ਬੀਜਿਆ ਜਾ ਸਕਦਾ, ਬੀਜਣਾ ਚਾਹੀਦਾ ਤਾਂ ਕਿ ਤੁਸੀਂ ਮਤਲਬ ਆਪਦੀ ਰਸੋਈ ਦਾ ਸਾਰਾ ਸਮਾਨ ਆਪ ਪੈਦਾ ਕਰੋ, ਮਲਟੀਪਲ ਕ੍ਰੌਪਸ ਲਓ। ਗੌਰਮੈਂਟ ਨੂੰ ਚਾਹੀਦਾ ਕਿ ਕਿਸਾਨ ਯੂਨੀਅਨਾਂ ਠੀਕ ਲੜ ਰਹੀਆਂ ਨੇ, ਕਿਸਾਨ ਮਾਰੇ ਜਾ ਰਹੇ ਨੇ, ਕਿ ਮਲਟੀਪਲ ਕ੍ਰੌਪਸ ਲਾਓ, ਉਹ ਸਾਰੀਆਂ ਦੇ ਉੱਪਰ MSP ਮਿਲੇ ਔਰ ਖਰੀਦ ਜ਼ਰੂਰੀ ਹੋਵੇ।
ਬਿਲਕੁਲ।
ਉਹ ਜੇ ਲਾਗੂ ਹੋ ਜੇ ਨਾ, ਕੋਈ ਬਹੁਤਾ ਪੈਸਾ ਨਹੀਂ ਚਾਹੀਦਾ। ਸਰ ਦਵਿੰਦਰ ਸ਼ਰਮਾ ਬਹੁਤ ਲਿਖਦੇ ਰਹਿੰਦੇ ਨੇ ਕਿ ਬਹੁਤ ਘੱਟ ਪੈਸਾ ਚਾਹੀਦਾ ਸਰਕੂਲੇਸ਼ਨ ਦੇ ਵਿੱਚ ਪਾ ਕੇ। ਤਾਂ ਪਤਾ ਨਹੀਂ ਕਿਉਂ ਕਿਸਾਨੀ ਵੱਲ ਤਾਂ ਕਿਸੇ ਵੀ ਸਰਕਾਰ ਦਾ ਧਿਆਨ ਨਹੀਂ ਜੀ, ਵੀ ਇਹ ਮਲਟੀਪਲ ਕ੍ਰੌਪਸ ਲੱਗਣਗੀਆਂ ਫੇਰ ਜੇ ਉਹਨਾਂ ਤੇ ਖਰੀਦ ਜ਼ਰੂਰੀ ਹੋਊ ਤੇ MSP ਮਿਲੂਗਾ, ਔਰ ਉਹ ਬਹੁਤ ਜ਼ਰੂਰੀ ਹੈ।
ਕਈ ਵਾਰੀ ਤਾਂ ਡਾਕਟਰ ਸਾਹਿਬ ਇਹ ਵੀ ਹੁੰਦਾ ਵੀ ਜੇ ਤੁਹਾਨੂੰ ਆਲੂ ਦੀ ਬਹੁਤ ਘੱਟ ਲੋੜ ਹੈ ਤਾਂ ਆਲੂ ਵੱਡੇ ਪੱਧਰ ਤੇ ਬੀਜਿਆ ਜਾਂਦਾ ਹੈ। ਜੇ ਤੁਹਾਨੂੰ ਹੁਣ ਪੰਜਾਬ 'ਚ ਦੇਖੀਏ, ਤੁਸੀਂ ਦਾਲਾਂ ਬਹੁਤ ਘੱਟ ਦੇਖੋਗੇ ਜਿੱਥੇ ਬਿਜਾਈ ਹੁੰਦੀ ਹੈ, ਪਰ ਦਾਲਾਂ ਦੀ ਜ਼ਰੂਰਤ ਆ, ਪੰਜਾਬ ਦੇ ਲੋਕ ਬਹੁਤ ਦਾਲਾਂ ਖਾਂਦੇ ਨੇ। ਮਤਲਬ ਇਹ ਵੀ ਇੱਕ ਹੋਣਾ ਚਾਹੀਦਾ ਬੈਲੈਂਸ ਕਿ ਪੰਜਾਬ ਨੂੰ ਕੀ ਲੋੜ ਆ, ਇੱਥੋਂ ਦੇ ਲੋਕ ਖਾਂਦੇ ਕੀ ਨੇ, ਉਸ ਤਰੀਕੇ ਨਾਲ ਜੇ ਬੈਲੈਂਸ ਬਣਦਾ, ਫਸਲਾਂ ਬੀਜੀਆਂ ਜਾਂਦੀਆਂ, ਤਾਂ ਮੈਨੂੰ ਲੱਗਦਾ ਉਹ ਵੀ ਇੱਕ ਕਾਰਪੋਰੇਟ ਘਰਾਣਿਆਂ ਨਾਲੋਂ ਤੋੜਨ ਦਾ ਵਧੀਆ ਤਰੀਕਾ ਹੋ ਸਕਦਾ।
ਬਹੁਤ ਸਰ੍ਹੋਂ ਦੀ ਵੱਡੇ ਪੱਧਰ ਤੇ ਬੀਜਣ ਦੀ ਲੋੜ ਹੈ, ਪਾਣੀ ਬਹੁਤ ਘੱਟ ਲੋੜ ਪੈਂਦਾ, ਇੱਕ ਪਾਣੀ ਮਸਾਂ ਲਾਉਣਾ ਪੈਂਦਾ ਸਰ੍ਹੋਂ ਨੂੰ। ਦਾਲਾਂ ਨੂੰ ਬਹੁਤ ਘੱਟ ਪਾਣੀ ਲਾਉਣਾ ਪੈਂਦਾ। ਤੁਹਾਡੇ ਵਾਲੀ ਗੱਲ, ਜੇ ਦਾਲਾਂ ਤੇ ਸਰ੍ਹੋਂ ਤੇ ਜ਼ੋਰ ਦਿੱਤਾ ਜਾਵੇ ਤਾਂ ਸਰ੍ਹੋਂ ਦਾ ਫਿਰ ਉਹਨੂੰ ਸਿੱਟ ਕੇ ਨਾ ਆਓ, ਕਿਸਾਨ ਕਹਿੰਦਾ ਮੈਂ ਸਿੱਟਿਆ ਆ, ਉਹਨੂੰ ਪ੍ਰੋਸੈਸ ਕਰਕੇ ਤੇਲ ਬਣਾ ਕੇ, ਇਹ ਤਾਂ ਸਾਰਾ ਕੁਝ ਹੀ ਕਿਸਾਨਾਂ ਨੂੰ ਸਮਝਾਉਂਦੇ ਆ ਕਿ ਮੱਕੀ ਹੈ, ਤੁਸੀਂ ਮੱਕੀ ਬੀਜ ਲਈ, ਮੱਕੀ ਦੇ ਦਾਣੇ ਨੇ, ਆਟਾ ਬਣਾ ਕੇ ਵੇਚੋ, ਬਾਜਰਾ ਹੈ, ਬਾਜਰੇ ਦਾ ਆਟਾ ਵੇਚੋ, ਅਤੇ ਸਾਰਾ ਕੁਝ ਅਸੀਂ ਤਾਂ ਜੀ ਪ੍ਰੋਸੈਸ ਕਰਵਾ ਕੇ ਉਹਨਾਂ ਤੋਂ ਆਪਣੇ ਘਰਾਂ ਦੇ ਵਿੱਚ ਪ੍ਰੋਸੈਸ ਕਰਾ ਕੇ ਲਿਆਉਂਦੇ ਨੇ, ਉਹ ਸ਼ੁੱਧ ਹੁੰਦਾ ਔਰ ਉਹ ਵੇਚਦੇ ਨੇ, ਔਰ ਬਿਮਾਰੀਆਂ ਤੋਂ ਬਚਣ ਦਾ ਇਹੀ ਹੱਲ ਹੈ।
ਹਾਂ, ਉਹ 6 ਮਹੀਨੇ ਬਾਅਦ ਇਹੀ ਗੱਲ। ਹਾਂ। ਹੂੰ ਹੂੰ
ਔਰਗੈਨਿਕ ਖੇਤੀ ਲਈ ਨਾ ਜੀ ਤਿੰਨ ਚਾਰ ਚੀਜ਼ਾਂ ਨੇ ਜਿਹੜੀਆਂ ਬਹੁਤ ਸੌਖੀਆਂ ਨੇ।
ਹੂੰ
ਔਰ ਜੇ ਤੁਸੀਂ ਮੱਝਾਂ ਗਾਈਆਂ ਰੱਖੀਆਂ ਨੇ, ਤੁਹਾਡੇ ਕੋਲੇ ਗੋਹਾ ਹੋ ਗਿਆ, ਪਾਥੀਆਂ ਹੋ ਗਈਆਂ, ਸਵਾਹ ਹੋ ਗਈ ਪਾਥੀਆਂ ਦੀ। ਇੱਕ ਫਾਰਮੂਲਾ ਹੈ ਕਿ ਖੇਤੀ ਵਿਰਾਸਤ ਮਿਸ਼ਨ ਨੇ ਬਹੁਤ ਕੰਮ ਕੀਤਾ ਖੇਤੀ 'ਤੇ, ਔਰਗੈਨਿਕ ਖੇਤੀ 'ਤੇ।
ਹੂੰ
ਉਹ ਕਦੋਂ ਤੋਂ ਸਮਝਾਉਣ ਲੱਗੇ ਨੇ ਕਿ ਪਾਥੀਆਂ ਨੂੰ ਤੁਸੀਂ 7-8 ਪੁਰਾਣੀਆਂ ਪਾਥੀਆਂ ਇੱਕ ਸਾਲ ਵਾਲੀਆਂ 200 ਲੀਟਰ ਵਾਲੇ ਢੋਲ ਦੇ ਪਾਣੀ ਦੇ ਵਿੱਚ ਡੁਬੋ ਦਿਓ, ਹਫ਼ਤਾ ਪਈਆਂ ਰਹਿਣ ਦਿਓ, ਡੰਡੇ ਨਾਲ ਹਿਲਾਉਂਦੇ ਰਹੋ। ਇੰਨਾ ਕੁ ਗਰੋਥ ਪ੍ਰਮੋਟਰ ਨੇ ਜੀ, ਤੁਹਾਨੂੰ ਕੋਈ ਯੂਰੀਆ DAP ਪਾਉਣ ਦੀ ਲੋੜ ਨਹੀਂ।
ਹੂੰ
ਇੱਕ ਫਾਰਮੂਲਾ ਹੈ, ਗੁਰਪ੍ਰੀਤ ਦਬੜੀ ਖਾਨਾ ਉਹ 'ਤੇ ਬੋਲਦੇ ਹੁੰਦੇ ਨੇ ਕਿ 2.5 2.5 1 ਵਾਲਾ ਫਾਰਮੂਲਾ। 2.5 ਕਿਲੋ ਕੀ ਹੈ, ਤੁਸੀਂ ਸਵਾਹ, ਜੇ ਪਾਥੀਆਂ ਨੇ ਤੁਹਾਡੇ ਕੋਲ, ਗਾਈਆਂ ਮੱਝਾਂ ਨੇ, ਉਹਦੀ ਪਾਥੀਆਂ ਜਲਾਈਆਂ, ਸਵਾਹ ਬਣ ਗਈ। ਜੇ ਤੁਸੀਂ ਸਰ੍ਹੋਂ ਬੀਜੀ ਹੈ, 2.5 ਕਿਲੋ ਸਰ੍ਹੋਂ ਦੀ ਖਲ ਅਤੇ 1 ਕਿਲੋ ਚੂਨਾ ਬਾਜ਼ਾਰ ਤੋਂ 10-15 ਰੁਪਏ ਕਿਲੋ ਵਾਲਾ ਲੈਣਾ, ਉਹ ਇੰਨਾ ਕੁ ਤਕੜਾ ਗਰੋਥ ਪ੍ਰਮੋਟਰ ਹੈ।
ਹੂੰ
ਜੇ ਤੁਸੀਂ ਗਾਈਆਂ ਮੱਝਾਂ ਰੱਖੀਆਂ ਨੇ, ਦਹੀਂ ਜਮਾ ਲਓ ਅਤੇ ਲੱਸੀ ਬਣਾ ਲਓ, ਅਤੇ ਲੱਸੀ ਖੱਟੀ ਇੱਕ ਦੇਸੀ ਨਾਈਟ੍ਰੋਜਨ ਦਾ ਕੰਮ ਕਰਦੀ ਹੈ।
ਹੂੰ
ਅਤੇ ਇੱਕ ਜਿਹੜਾ ਸਾਡੇ ਪਿੰਗਲਵਾੜੇ ਨੇ ਵੀ ਬਹੁਤ ਵੱਡਾ ਜਿਹੜਾ ਦਾਨ ਹੈ, ਉਹਦਾ ਦੇਣ ਹੈ ਉਹਨਾਂ ਦੀ ਔਰਗੈਨਿਕ ਫਾਰਮਿੰਗ ਲਈ।
ਹੂੰ
ਮਾਸਟਰ ਰਾਜਵੀਰ ਸਿੰਘ ਜੀ ਨੇ ਜਿਹੜੇ ਉਹਦੇ ਮੈਨੇਜਰ ਨੇ, ਬੀਬੀ ਜੀ ਇੰਦਰਜੀਤ ਕੌਰ ਪਿੰਗਲਵਾੜਾ, ਉਹਨਾਂ ਨੇ ਬਹੁਤ ਸਾਰੀਆਂ ਕਿਤਾਬਾਂ ਛਾਪੀਆਂ ਹੋਈਆਂ ਜੀ।
ਹਾਂ, ਉਹ ਕਰ ਰਹੇ ਨੇ। ਬਿਲਕੁਲ।
ਉਹਦੇ ਕਿਤਾਬਾਂ ਦੇ ਵਿੱਚ ਉਹ ਮੁਫਤ ਵੰਡੀਆਂ ਨੇ। ਉਹ 'ਚ ਇੱਕ ਫਾਰਮੂਲਾ ਕਿ 10 ਕਿਲੋ ਗਊ ਗੋਬਰ, ਜੇ ਤੁਸੀਂ ਗਾਈਆਂ ਮੱਝਾਂ ਰੱਖੀਆਂ ਨੇ, ਮੱਝ ਗੋਬਰ ਲੈ ਲਓ, 5 ਕਿਲੋ ਮੂਤਰ, ਉਹਦੇ 'ਚ 2 ਕਿਲੋ ਗੁੜ ਅਤੇ 2 ਕਿਲੋ ਬੇਸਣ ਅਤੇ ਇੱਕ ਖੇਤ ਦੀ ਬੰਨੇ ਦੀ ਮਿੱਟੀ ਵੀ ਇੱਕ ਮੁੱਠੀ ਪਾ ਲਓ। ਉਹ ਇੰਨਾ ਕੁ ਗਰੋਥ ਪ੍ਰਮੋਟਰ ਹੈ, ਤੁਹਾਨੂੰ ਕੋਈ ਨਾਈਟ੍ਰੋਜਨ ਦੀ, ਤੁਹਾਨੂੰ DAP urea ਪਾਉਣ ਦੀ ਲੋੜ ਨਹੀਂ। ਤਾਂ ਇਹ ਗੱਲਾਂ ਬਹੁਤ ਸੌਖੀਆਂ ਨੇ। 4-5 ਢੋਲ ਹਰੇਕ ਕਿਸਾਨ ਰੱਖ ਲਏ, 4-5 ਚੀਜ਼ਾਂ ਬਣਾ ਲਏ ਅਤੇ ਉਹ ਤੁਹਾਡੀ ਸਾਰੀ ਫਸਲ ਔਰਗੈਨਿਕ ਹੋ ਜਾਏਗੀ। ਪਰ ਧਿਆਨ ਦੇਣ ਦੀ ਲੋੜ ਹੈ।
ਅਖੀਰ ਤੇ ਹਾਂ ਬਿਲਕੁਲ। ਅਖੀਰ ਤੇ ਡਾਕਟਰ ਸਾਹਿਬ ਇਹ ਦੱਸਿਓ ਕਿ ਜਿਹੜਾ ਸਰ੍ਹੋਂ ਦਾ ਤੇਲ ਸੀ, ਇਹ ਸਾਡਾ ਮੁੱਢਲਾ ਤੇਲ ਸੀ। ਮੰਨ ਲਓ ਜਦੋਂ ਅਸੀਂ ਸ਼ੁਰੂ ਤੋਂ ਦੇਖਦੇ ਹਾਂ, ਕਿਸਾਨ ਬਹੁਤ ਥਾਵਾਂ 'ਤੇ ਸਾਡੇ ਰਸੋਈ 'ਚ ਵਰਤਿਆ ਜਾਂਦਾ ਸੀ।
ਹਾਂਜੀ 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 ਹਾਂ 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 ਤਾਂ ਸਰ੍ਹੋਂ ਦਾ ਤੇਲ, ਹਾਂ ਹਾਂ
ਗੁਲਗੁਲੇ ਮੱਠੀਆਂ ਪਕਾਉਣਾ ਸਰ੍ਹੋਂ ਦਾ ਤੇਲ, ਜੇ ਸਬਜ਼ੀ ਨੂੰ ਤੜਕਾ ਲਾਉਣਾ ਸਰ੍ਹੋਂ ਦਾ ਤੇਲ, ਤੇ ਜੇ ਹੋਰ ਵੀ ਕੋਈ ਘਰ ਦੇ ਵਿੱਚ ਖਾਣ ਪੀਣ ਦਾ ਸਮਾਨ ਬਣਾਉਣਾ ਉਹ ਬਣਾਇਆ ਜਾਂਦਾ ਸੀ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਸਰ੍ਹੋਂ ਦਾ ਤੇਲ ਤੁਹਾਡੇ ਸਰੀਰ ਲਈ ਕਿੰਨਾ ਕੁ ਜ਼ਰੂਰੀ ਆ? ਕਿਉਂਕਿ ਅਕਸਰ ਹੀ ਚਰਚਾ ਬਹੁਤ ਵਾਰੀ ਇਹ ਵੀ ਸੁਣਨ ਨੂੰ ਮਿਲਦਾ ਕਿ ਸਰ੍ਹੋਂ ਦਾ ਤੇਲ ਬਹੁਤ ਨੁਕਸਾਨ ਕਰਦਾ ਜੀ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਤੁਹਾਡੀ ਨਜ਼ਰ ਦੇ ਵਿੱਚ ਸਰ੍ਹੋਂ ਦਾ ਤੇਲ ਸਿਹਤਮੰਦ ਤੁਹਾਨੂੰ ਕਿਵੇਂ ਰੱਖ ਸਕਦਾ?
ਨਾ ਜੀ, ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਵੇਂ ਤੁਸੀਂ ਜਿਹੜੀਆਂ ਚੀਜ਼ਾਂ ਗਿਣਾਈਆਂ ਨੇ, ਪਹਿਲਾਂ ਅਸੀਂ ਵਰਤਦੇ ਰਹੇ ਹਾਂ, ਹੁਣ ਛੱਡ ਗਏ।
ਹਾਂ।
ਦੇਸੀ ਘਿਓ ਬਹੁਤ ਚਿਰ ਲੰਬਾ ਸਮਾਂ ਸਾਨੂੰ ਤੋੜ ਰੱਖਿਆ ਦੇਸੀ ਘਿਓ ਨਾਲ, ਡਾਲਡਾ ਖਵਾ ਕੇ ਮਾਰਤਾ, ਗੁੜ ਸ਼ੱਕਰ ਨਾਲ ਤੋੜ ਕੇ ਖੰਡ ਖਵਾ ਕੇ ਮਾਰਤਾ।
ਹੂੰ ਹੂੰ
ਇਹ ਚੀਜ਼ਾਂ ਤਾਂ ਬਹੁਤ ਜ਼ਿਆਦਾ ਗੁਣਕਾਰੀ ਨੇ, ਪਰ ਸ਼ੁੱਧ ਮਿਲਣ। ਸ਼ੁੱਧ ਫੇਰ ਹੀ ਮਿਲਣਗੀਆਂ ਜੇ ਕਿਸਾਨ ਆਪ ਪੈਦਾ ਕਰਨਗੇ, ਆਪ ਘਰੇ ਤੇਲ ਕੱਢਣਗੇ, ਆਪ ਗੁੜ ਸ਼ੱਕਰ ਬਣਾਉਣਗੇ, ਆਪ ਮੱਝਾਂ ਰੱਖ ਕੇ ਦੇਸੀ ਘਿਓ ਲੈ ਕੇ ਆਉਣਗੇ ਬਾਜ਼ਾਰ ਦੇ ਵਿੱਚ, ਅਤੇ ਫੇਰ ਹੀ ਹੱਲ ਹੈ ਮੰਡੀਆਂ ਲੱਗਣ ਉਹਨਾਂ ਦੀਆਂ।
ਹੂੰ ਹੂੰ
ਔਰ ਮੰਡੀਆਂ ਲਾ ਕੇ ਉਹ ਬਹੁਤ ਸੌਖੇ ਢੰਗ ਨਾਲ ਵੇਚਿਆ ਜਾ ਸਕਦਾ ਸਾਰਾ ਕੁਝ। ਅਤੇ ਕਿਸਾਨਾਂ ਨੂੰ ਐਕਚੁਅਲੀ ਮੈਂ ਤਾਂ ਕਹਿੰਦਾ ਕਿ ਚੀਫ ਐਗਰੀਕਲਚਰ ਆਫੀਸਰਜ਼ ਨੂੰ ਬੇਨਤੀ ਕਰਕੇ, ਰਿਕੁਐਸਟ ਕਰਕੇ, ਉਹਨਾਂ ਥੱਲੇ ਟੀਮਾਂ ਪੂਰੀਆਂ ਹੋਣ ਬਣੀਆਂ ADOਜ਼ ਦੀਆਂ, ਉਹ ਪਿੰਡਾਂ ਦੇ ਵਿੱਚ ਕਿਸਾਨਾਂ ਨੂੰ ਇਹਦੇ ਬਾਰੇ ਸੌਖੀ ਜਿਹੀ ਟ੍ਰੇਨਿੰਗ ਹੈ ਦੇ ਦੇਣ। ਸਾਡੇ ਤਾਂ KVK ਕ੍ਰਿਸ਼ੀ ਵਿਗਿਆਨ ਕੇਂਦਰ ਹੈ ਜੀ ਖੇੜੀ, ਉਹਦੇ ਜਿਹੜੇ ਇੰਚਾਰਜ ਨੇ ਡਾਕਟਰ ਮਨਦੀਪ ਸਿੰਘ ਹੋਰੀ, ਉਹ ਬਹੁਤ ਟ੍ਰੇਨਿੰਗਾਂ ਦਵਾਉਂਦੇ ਨੇ।
ਹੂੰ ਹਾਂ।
ਔਰ ਮੇਰੇ ਕਹਿਣ 'ਤੇ ਉਹਨਾਂ ਨੇ ਵਾਈਸ ਚਾਂਸਲਰ ਸਾਹਿਬ ਨੇ, ਗੋਸਲ ਸਾਹਿਬ ਨੇ, ਅਤੇ ਉਹਨਾਂ ਨੇ KVK ਵੱਲੋਂ ਔਰਗੈਨਿਕ ਫਾਰਮਿੰਗ ਦੀਆਂ ਟ੍ਰੇਨਿੰਗਾਂ ਵੀ ਸ਼ੁਰੂ ਕੀਤੀਆਂ ਹੋਈਆਂ ਨੇ।
ਹੂੰ ਹੂੰ ਡਾਕਟਰ ਸਾਹਿਬ, ਬਹੁਤ ਸਾਰੀਆਂ ਗੱਲਾਂ ਬਾਤਾਂ ਹੋਈਆਂ ਤੇ ਤੁਹਾਡਾ ਧੰਨਵਾਦ।
ਨਹੀਂ ਨਹੀਂ, ਧੰਨਵਾਦ ਆ ਤੁਹਾਡਾ।
<laughs>
ਤੁਸੀਂ ਪਤਾ ਨਹੀਂ ਕਿੱਥੋਂ ਤਾਈਂ ਇਹ ਗੱਲਾਂ ਲੈ ਜਾਣੀਆਂ ਨੇ, ਜਿਹੜੀਆਂ ਲਈ ਅਸੀਂ ਕਹਿੰਦੇ ਰਹਿੰਦੇ ਹਾਂ ਕਿ ਬਹੁਤ ਪ੍ਰਚਾਰ ਦੀ ਲੋੜ ਹੈ।
ਬਿਲਕੁਲ ਜੀ, ਬਿਲਕੁਲ, ਧੰਨਵਾਦ।
ਤੁਹਾਡਾ ਬਹੁਤ ਧੰਨਵਾਦ।
ਇੰਨੀ ਦਿਨੀ ਇਹ ਗੱਲਾਂ ਸ਼ਾਇਦ ਕਈ ਵਾਰੀ ਸਾਨੂੰ ਫਜ਼ੂਲ ਵੀ ਲੱਗਣ ਲੱਗ ਜਾਂਦੀਆਂ ਨੇ ਕਿ ਕਿਹੜੀ ਕੁਦਰਤੀ ਖੇਤੀ, ਕਿਹੜੀਆਂ ਇਹ ਗੱਲਾਂ, ਪਰ ਜਦੋਂ ਅਸੀਂ ਪੁਰਾਣੇ ਦਿਨਾਂ ਨੂੰ ਦੇਖਦੇ ਹਾਂ, ਇੱਕ ਵਾਰੀ ਇੱਕ ਸਟੇਜ ਤੋਂ ਕਿਸੇ ਸਿਆਸੀ ਲੀਡਰ ਨੇ ਇਹ ਸਟੇਟਮੈਂਟ ਦਿੱਤੀ ਸੀ ਕਿ ਆਉਣ ਵਾਲੇ ਦਿਨਾਂ ਵਿੱਚ ਪਾਣੀ ਪੰਜਾਬ 'ਚ ਮੁੱਲ ਵਿਕਿਆ ਕਰੇਗਾ, ਪਰ ਬੈਠੇ ਲੋਕਾਂ ਨੇ ਵੱਡਾ ਸਵਾਲ ਉਠਾਇਆ ਸੀ ਕਿ ਪੰਜਾਬ ਦੇ ਵਿੱਚ ਪਾਣੀ ਕਿੱਦਾਂ ਮੁੱਲ ਵਿਕ ਸਕਦਾ? ਪੰਜਾਬ 'ਚ ਦਰਿਆ ਵਗਦੇ ਨੇ, ਪੰਜਾਬ ਦੇ ਵਿੱਚ ਧਰਤੀ ਹੇਠਲਾ ਪਾਣੀ ਸਾਫ਼ ਹੈ, ਪਰ ਅੱਜ ਤੁਸੀਂ ਕਿਸੇ ਹੋਟਲ 'ਤੇ ਬੈਠ ਜਾਓ, ਕਿਸੇ ਛੋਟੇ ਤੋਂ ਛੋਟੇ ਖਾਣ ਪੀਣ ਵਾਲੇ ਸਟਾਲ 'ਤੇ ਚਲੇ ਜਾਓ, ਪਰ ਤੁਹਾਨੂੰ ਉੱਥੇ ਪਾਣੀ ਬੰਦ ਬੋਤਲ ਦੇ ਵਿੱਚ ਮਿਲਦਾ। ਤੇ ਪੰਜਾਬੀਆਂ ਲਈ ਵੱਡੀ ਵੰਗਾਰ ਵੀ ਹੈ ਕਿ ਪੰਜਾਬ ਦੀ ਧਰਤੀ 'ਤੇ ਜੇ ਪਾਣੀ ਮੁੱਲ ਵਿਕ ਰਿਹਾ ਜਾਂ ਤੁਹਾਨੂੰ ਪਾਣੀ ਤੋਂ ਡਰ ਲੱਗਣ ਲੱਗਿਆ ਤੇ ਚੁਣੌਤੀਆਂ ਵੱਡੀਆਂ ਨੇ। ਇਹ ਚੁਣੌਤੀਆਂ ਦਾ ਹੱਲ ਇਹੀ ਹੈ ਕਿ ਚਰਚਾ ਕਰਨ ਦੀ ਲੋੜ ਆ, ਇਹਨਾਂ ਵਿਸ਼ਿਆਂ 'ਤੇ ਹੋਰ ਗੱਲਾਂ ਬਾਤਾਂ ਕਰਨ ਦੀ ਲੋੜ ਆ ਤੇ ਕਰਨੀਆਂ ਚਾਹੀਦੀਆਂ। ਤੇ ਇਸ ਗੱਲਬਾਤ ਨੂੰ ਜੇ ਤੁਸੀਂ ਹੁੰਗਾਰਾ ਦਿਓਗੇ ਤਾਂ ਅਸੀਂ ਸ਼ਾਇਦ ਹੋਰ ਲੋਕਾਂ ਨਾਲ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਕਰੀਏ। ਹੁਣ ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ।